ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਇਹ ਆ ਵੀ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਨਹੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆਪਣਾ ਇੱਥੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸੀ ਭਾਜੀ।
ਨਾਲ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਵਿਆਹ ਦੀਆਂ।
ਤੁਹਾਨੂੰ ਭਾਜੀ ਬਹੁਤ ਬਹੁਤ ਜ਼ਿਆਦੀਆਂ, ਭੈਣ ਭਰਾਵਾਂ ਨੂੰ ਬਹੁਤ ਬਹੁਤ ਜ਼ਿਆਦੀਆਂ, ਜਿਹਨਾਂ ਵੀਰ ਭਰਾ ਵੀਡੀਓ ਵੇਂਦੇ ਆ।
ਅਜੇ ਵਿਆਹ ਤੋਂ ਬਾਅਦ ਪਹਿਲੀ ਵੀਡੀਓ ਆ ਫਿਰ।
ਹਾਂਜੀ, ਪਹਿਲੀ ਵੀਡੀਓ ਭਾਜੀ ਅੱਜ ਆਪਣੀ।
ਠੀਕ ਆ, ਵਧੀਆ ਹੋ ਗਿਆ ਪ੍ਰੋਗਰਾਮ ਸਾਰਾ ਫਿਰ?
ਹਾਂਜੀ, ਬਹੁਤ ਬਹੁਤ ਵਧੀਆ ਭਾਜੀ, ਬਾਬੇ ਪਾਲਾ ਦੀ ਬੜੀ ਕਿਰਪਾ ਰਹੀ ਹੈ ਭਾਜੀ।
ਅੱਛਾ, ਬਾਕੀ ਚਲੋ ਅਸੀਂ ਵੀ ਆਏ ਸੀ
ਹਾਂਜੀ ਹਾਂ, ਜਰੂਰ
ਹਾਂਜੀ
ਤੇ
ਜਰੂਰ ਭਾਜੀ। ਥੋੜੇ ਜਿਹਾ ਭੈਣ ਭਰਾ ਘੱਟ ਆਏ, ਮੀਂਹ ਦਾ ਕਰਕੇ ਨਾ ਮੌਸਮ ਉਦੋਂ ਖਰਾਬ ਹੋ ਗਿਆ ਸਗਨਾਂ ਦਿਨ ਭਾਜੀ।
ਹੂੰ ਤੇ ਧੰਨਵਾਦ ਤੁਹਾਡਾ, ਬੜਾ ਮਾਣ ਦਿੱਤਾ ਤੁਸੀਂ ਸਾਨੂੰ ਵਿਆਹ 'ਚ ਵੀ ਉੱਥੇ।
ਕੋਈ ਕੋਈ ਹਾਂਜੀ ਹਾਂਜੀ ਭਾਜੀ, ਇਦਾਂ ਹੀ ਆ ਭਾਜੀ, ਭੈਣ ਭਰਾਵਾਂ ਦੇ ਸਿਰ ਦੇ ਨਾਲ ਹੀ ਆ ਤੇ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਆ, ਰਲ ਮਿਲ ਕੇ ਹੀ ਆ ਨਾ ਸਾਰਿਆਂ ਦਾ।
ਹਾਂਜੀ, ਇਦਾਂ ਹੀ ਆ। ਬਿਲਕੁਲ ਬਿਲਕੁਲ ਭਾਜੀ, ਪਿਆਰ ਦਾ ਭੁੱਖਾ ਹੁੰਦਾ ਬੰਦਾ, ਪੈਸੇ ਦਾ ਨਹੀਂ ਪੁੱਛ ਭੁੱਖਾ ਹੁੰਦਾ ਵੀ ਭਾਜੀ। ਹਾਂਜੀ ਹਾਂਜੀ
ਹਾਂਜੀ ਹਾਂਜੀ, ਠੀਕ ਆ। ਤੇ ਅੱਜ ਵੀ ਅਜੇ ਪ੍ਰੋਗਰਾਮ ਆ ਚੱਲੇ ਨਹੀਂ ਦਾ?
ਹਾਂਜੀ, ਹਜੇ ਗਏ ਨਾਲ ਦੀ ਲੈ ਗਏ ਹੁਣੇ ਤੇ ਭਾਜੀ, ਪ੍ਰਾਹੁਣੇ ਆਏ।
ਪ੍ਰਾਹੁਣੇ ਆਏ ਹਜੇ ਹੁਣੇ ਗਏ ਆ ਹਨਾ?
ਹਾਂਜੀ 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 ਹਾਂਜੀ।
ਠੀਕ ਆ, ਤੇ ਚਲੋ ਨਾਮ ਦੱਸ ਦੋ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਈਆ ਚਾਰ ਬਿਆਸ ਸੱਤ, ਤਰਨਤਾਰਨ ਪੈਂਤੀ ਪੈਂਦਾ ਜੀ, ਅੰਮ੍ਰਿਤਸਰ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ ਜੀ, ਤੇ ਬਾਬਾ ਬਕਾਲਾ ਸੱਤ ਪੈਂਦਾ। ਹਾਈਵੇ ਤੋਂ ਮੇਨ ਰੋਡ ਤੋਂ ਸਰਕਾਰੀ ਸਕੂਲ ਲਾਗੇ, ਕਰਿਆਨਾ ਦੁਕਾਨ ਲਾਗੋਂ ਦੋ ਨੰਬਰ ਆਪਣੀ ਭਾਜੀ ਗਲੀ ਅੰਮ੍ਰਿਤ ਮੇਰਾ ਨਾਂ ਜੀ।
ਠੀਕ ਆ, ਅੱਜ ਜਲੰਧਰ ਲੁਧਿਆਣਾ ਰਹਿ ਹੀ ਗਿਆ,
ਹਾਂਜੀ, ਜਲੰਧਰ ਭਾਜੀ ਪੰਜਾਹ ਵਾ ਤੇ ਜਲੰਧਰ ਹੋਊਗਾ ਸੌ ਨਾਲ।
ਲੁਧਿਆਣਾ ਹਨਾ?
ਹਾਂਜੀ ਹਾਂਜੀ, ਥੋੜਾ ਜਿਹਾ ਭਾਜੀ ਭੁਲੇਖਾ ਲੱਗ ਜਾਂਦਾ, ਤੁਹਾਨੂੰ ਪਤਾ ਨਾ।
ਠੀਕ ਆ, ਅੱਜ ਐਡਰੈਸ ਅੱਗੇ ਪਿੱਛੇ ਕਰਤਾ ਥੋੜਾ ਜਿਹਾ। ਠੀਕ ਆ,
ਹਾਂਜੀ,
ਵਿਆਹ ਜ਼ੋਰ ਜ਼ਾਰ ਲੱਗਾ।
ਤੇ ਚ ਜੋ
ਜ਼ੋਰ ਜ਼ਾਰ ਲੱਗਾ ਨਾ, ਹੁਣ ਕੋਈ ਨਹੀਂ, ਰੂਟੀਨ ਬੰਨਾਂਗੇ। ਜਦੋਂ ਇੱਕ ਦਿਨ ਛੱਡ ਕੇ ਵੀਡੀਓ ਪਾਈ ਨਾ, ਫੇਰ ਰੂਟੀਨ ਵੱਜੂਗੀ ਭਾਜੀ ਅੱਗੇ ਵਰਗੂ ਹੀ।
ਠੀਕ ਆ, ਇਹ ਆ ਫਿਰ ਸਾਰੇ ਕੰਮ ਵੀ ਇਕੱਲੇ ਨੂੰ ਹੀ ਕਰਨੇ ਪਏ
ਹਾਂਜੀ ਹਾਂਜੀ, ਕੰਮ ਭਾਜੀ ਤੁਹਾਨੂੰ
ਹਾਂਜੀ ਹਾਂਜੀ।
ਨਾ ਤੁਹਾਨੂੰ।
ਪਤਾ ਕੱਲਾ ਬੰਦਾ ਬੜਾ ਔਖਾ ਸੰਭਾਲਣਾ ਪੈਂਦਾ ਇਕੱਲੇ ਬੰਦੇ ਨੂੰ ਫਿਰ।
ਹਾਂ, ਚਲੋ ਜੋ ਵੀ ਆ ਫਿਰ ਵੀ ਵਧੀਆ ਨਿਕਲ ਗਿਆ ਹਨਾ।
ਹਾਂਜੀ ਹਾਂਜੀ ਭਾਜੀ, ਬੰਦੇ ਦੀ ਕਮੀ ਮਾਰ ਜਾਂਦੀ, ਨਿੱਕਾ ਵਿੱਚ ਹੁੰਦਾ, ਕੋਈ ਪਰਵਾਹ ਹੀ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਆ ਹੁਣ ਨਾ।
ਹਾਂਜੀ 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 ਭਾਜੀ,
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਭਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਰੁਪਏ ਭਾਜੀ, ਇੱਥੇ WhatsApp ਚੱਲਦਾ ਦਸ ਸਤਾਨਵੇਂ ਛੇ ਚੁਰਾਨਵੇਂ ਚਾਲੀ ਅੱਠ ਤਰਾਨਵੇਂ ਰੁਪਏ ਭਾਜੀ, ਦੋਵਾਂ ਤੇ WhatsApp ਚੱਲਦਾ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਆ ਇੱਥੇ ਕਰ।
ਹਾਂਜੀ, ਇਹ ਪਹਿਲਣ ਵੱਛੀ ਆ ਵੀ ਭਾਜੀ ਦੋਂਦੀ। ਇੱਧਰ ਵੇਖੋ ਪਹਿਲਣ ਵੱਛੀ ਦੀਆਂ ਸੀਲੀਆਂ ਤੇ ਠੰਡੀਆਂ।
ਅੱਛਾ, ਠੀਕ ਆ,
ਆ ਵੇਖੋ, ਐਦਾਂ ਨਹੀਂ ਤੇ ਐਦਾਂ ਬਹਿ ਜਾਣਾ।
ਏਦਾਂ ਮੈਂ ਬੈਠੇ ਜੀ।
ਆ ਵੇਖੋ, ਗੋਹਾ ਕਰ ਦੇਣ ਲੱਗੀ ਜੜ।
ਠੀਕ ਆ,
ਥਣ ਵੇਖੋ ਭਾਜੀ ਕੀ ਚੀਜ਼ ਆ।
ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਸੂਈ ਰਾਤ ਵੀ ਭਾਜੀ ਪੰਦਰਾਂ ਵੀਹ ਦਿਨ ਹੋ ਗਏ। ਆ ਵੇਖ ਲਓ ਬੱਚਾ, ਕਿਤੇ ਵੱਛੀ ਹੁੰਦੀ ਤੇ ਭਾਈ ਪੰਜ ਹਜ਼ਾਰ ਗਾਂ ਵੱਧ ਵਿਕਣੀ।
ਅੱਛਾ, ਹਾਂ, ਠੀਕ ਆ।
ਹਾਂਜੀ, ਬੱਚਾ ਵਾ ਵੀ ਭਾਜੀ,
ਵੱਛਾ ਆਇਆ ਇਹਦੇ ਮਗਰ ਹਨਾ। ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਦੇਖ ਸਕਦੇ ਥਣ।
ਆ ਲਓ, ਆ ਲਓ, ਲਓ।
ਜਿਆਦੀ ਚੀਜ਼ ਆ ਵੀ ਭਾਜੀ। ਥਣ ਵੱਛੀ ਦੇ ਚਾਰੇ ਇੱਕੋ ਜਿੱਕੇ ਰੇ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਵੀ ਭਾਜੀ ਵੱਛੀ ਕੋ ਗਿਆਰਾਂ ਕਿਲੋ ਦਾ, ਦਸ ਕਿਲੋ ਦੀ ਗਰੰਟੀ ਦੇਣੀ ਆ ਪੱਕਾ।
ਪੱਕਾ ਤਿਆਰ ਜਿਹੜਾ।
ਜੇ ਸਾਡੇ ਘਰ ਦੋ ਦਿਨ ਹੈਗੀ ਫਿਰ ਤੇਰਾਂ ਕਿਲੋ ਹੀ ਚਵਾਵਾਂਗੇ ਵੀ ਭਾਜੀ।
ਤੋਰੋ ਫਿਰ ਇੱਕ ਦਿਨ।
ਹਾਂਜੀ, ਮੂੰਹ ਵੀ ਭਾਜੀ ਫੁੱਟ ਕੇ ਹੋਣਾ। ਦੋਂਦੀ ਵੱਛੀ ਵੀ ਚੋਗੀ, ਉਹ ਤੇ ਫ੍ਰੀ ਦਊਂਗਾ। ਦੋਂਦੀ ਉਹਦੇ ਕੋਲ ਵੀਰ ਖੜੇ, ਦੋਂਦੀ ਦੇ ਰੁਪਈਏ
ਅੱਛਾ,
ਇੱਧਰ ਇੱਧਰ।
ਲੈਣੇ ਆ।
ਧਿਆਨ ਨਾਲ, ਧਿਆਨ।
ਪਰਾਂ ਪਰਾਂ ਛੱਡ ਦੋ, ਇੱਕ ਮਿੰਟ ਵੇਖੋ ਭਾਈ।
ਆ ਵੇਖੋ, ਦੋਂਦੀ
ਦੋ ਦੰਦ,
ਦੋ,
ਦੇ ਰੁਪਈਏ ਲੈਣੇ ਹਰਪੀ ਭਾਜੀ।
ਪਿਓਰ ਦੋ ਦੰਦ।
ਹਾਂ, ਦੋ ਦੰਦ ਆ।
ਠੀਕ ਹੈ।
ਹਾਂਜੀ,
ਹਾਰ ਜਾ ਉਹਦਾ ਵਿਆਹ ਲਾ ਲਾ ਕੇ ਪਾਤਾ ਜੇ।
ਨਹੀਂ ਭਾਜੀ, ਯਾਰ ਪਹਿਲਾਂ ਰੱਖੇ ਇਹਨਾਂ ਦੇ ਕਰਮ ਵਾਲੀਆਂ ਨੇ ਆਪਾਂ।
ਪਹਿਲਾਂ ਰੱਖੇ।
ਅੱਛਾ,
ਬਸ ਪੁੱਤ ਓਏ, ਧਿਆਨ ਨਾਲ, ਧਿਆਨ ਨਾਲ ਪੁੱਤ ਓਏ।
ਚੁੱਪ ਕਰ ਜਾ, ਘੱਟ ਜਾ, ਮੈਂ ਮੁੱਕੀ ਮਾਰਨੀ ਏਦਾਂ ਹੀ ਹਰਪੀ ਭਾਜੀ, ਭਾਵੇਂ ਮੱਛੀ ਥੱਲੇ ਬੈਠੇ ਰਹੀਏ।
ਬਸ ਪੁੱਤ ਓਏ, ਆ ਲਓ, ਇੱਥੇ ਭਾਵੇਂ ਫੇਰ ਬਹਿ ਜਾਈਏ। ਆ ਲਓ, ਲਓ ਜੀ, ਵੇਖੋ ਸਫਾਈਆਂ।
ਆ ਲਓ, ਆ ਵੇਖੋ, ਇਹ ਥੋੜਾ ਗੱਲ ਵੀ ਕਿਤੇ ਲੱਤਾਂ ਮਾਰੂਗੀ ਜਾਂ ਕੋਈ ਕਹੂਗੀ।
ਆ ਲਓ।
ਠੀਕ ਆ,
ਹਾਂਜੀ,
ਹਾਂਜੀ, ਆ ਵੇਖੋ, ਚੱਲ
ਲੈ ਜਾਓ।
ਹਾਂ, ਇਹ ਪੁੱਤ।
ਪੁੱਤ ਓਏ, ਪੂਰੀ ਪੂਰੀ
ਠੰਡੀ ਸੀਲ ਆ ਤੇ ਬਾਕੀ ਨਵੀਂ ਵੈੜ ਆ ਜਿਹੜੀ।
ਹਾਂਜੀ
ਆ ਵੇਖੋ ਤੁਸੀਂ ਹਰਪੀ ਭਾਜੀ, ਕੁੱਤੋਂ ਸਾਰੀ ਕਾਲੀ, ਮੜਾ ਵਾਲਾ ਹੀ ਬਸ ਡੱਬਾ ਵਾ।
ਠੀਕ ਆ,
ਹਾਂਜੀ, ਪਿਓਰ ਜੈਡ ਬਲੈਕ ਆ।
ਮੈਂ ਫੁਲਕਾਰੀ ਲਾ ਕੇ ਵਿਖਾਲਦੀ ਹੈ, ਕਈ ਵੀਰ ਵਾਹ ਦਿੰਦੇ ਆ, ਪਤਾ ਨਹੀਂ ਕਾਹਤੋਂ ਪਾਇਆ ਕੱਪੜਾ।
ਲੈ ਜਾਓ।
ਹਾਂਜੀ, ਚੱਲ ਬਾਬੂ ਓਏ।
ਲਾ ਪੁੱਤ ਓਏ,
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਤੁਹਾਡਾ ਹੀ ਹਰਪੀ ਭਾਜੀ, ਤੁਸੀਂ ਦੱਸੋ ਕਿੰਨੇ ਦੇ ਦਈਏ?
ਜਾਇਜ਼ ਜਿਹਾ ਕਰੀਏ, ਆਪ ਹੀ ਕਰ ਦੋ, ਆਪ ਹੀ ਕਰ ਦੋ।
ਹਾਂਜੀ, ਦੇ ਦਈਏ ਪੰਜਾਹ ਦੀ,
ਨਹੀਂ, ਪੰਜਾਹ ਦੀ ਨਹੀਂ ਜਾਣੀ,
ਪੰਤਾਲੀ ਹਜ਼ਾਰ ਦੀ ਦੇ ਦਈਏ ਹਰਪੀ ਭਾਜੀ।
ਹੋਰ ਕਰ ਦਈਏ ਮਾਨ।
ਕਰਾ ਲਓ ਮਾਨ ਤਾਨ ਜਿੰਨਾ ਕਰਾਉਣਾ ਜੀ।
ਤਿੰਨ ਹਜ਼ਾਰ ਹੋਰ, ਬਤਾਲੀ ਹਜ਼ਾਰ ਦੇ ਦਾਂਗੇ।
ਕਰਨੀ ਛੋਟ ਛੱਡ ਬਤਾਲੀ ਚ।
ਜਾਂ ਸੌ ਹਜ਼ਾਰ ਰੁਪਏ ਭਾਜੀ, ਚਾਲੀ ਹਜ਼ਾਰ ਦੀ ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨ ਤਾਨ ਕਰਾਂਗੇ, ਮੋੜ ਦੇਣੇ ਹਰਪੀ ਭਾਜੀ, ਖੁੱਲਾ ਖੁੱਲਾ ਕਰਾਂਗੇ ਹਰਪੀ ਭਾਜੀ, ਕੋਈ ਗੱਲ ਹੀ ਨਹੀਂ ਹੈ।
ਅੱਛਾ, ਮਾਨਤਾਨ ਖੁੱਲੇ ਹੋਣਗੇ। ਵਿਆਹ ਤੋਂ ਬਾਅਦ ਪਹਿਲੀ ਵੀਡੀਓ ਆ, ਖਾਲੀ ਨਹੀਂ ਮੋੜਨਾ।
ਪਹਿਲੀ ਵੀਡੀਓ ਖੁੱਲਾ ਮਾਨ ਤਾਨ ਹਰਪੀ ਭਾਜੀ ਕਰਾਂਗੇ ਆਪਾਂ, ਜਿੱਦ ਨਹੀਂ ਕਦੀ ਕੀਤੀ। ਜਿੱਦਾਂ ਕੋਈ ਵੀਰ ਭਰਾ ਮੰਗੂਗਾ ਮੋੜ ਕੇ ਘੱਲਾਂਗੇ, ਖਾਲੀ ਨਹੀਂ ਮੋੜਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਆਹ ਹਵਾਨੇ ਦਾ ਫਿਰ ਤਾਂ ਦੇਖ ਸਕਦੇ ਇੱਕ ਵਾਰੀ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੀ,
ਤੇ ਭਾਈ ਦੂਜਾ ਸੂਆ ਵਾ।
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਦੂਜਾ ਸੂਆ ਹਰਪੀ ਭਾਜੀ, ਮਹੀਨਾ ਲਾ ਲੈ ਕੋਈ
ਇਹਨੂੰ ਵੀਹ ਪੰਜੀ ਦਿਨ ਮਹੀਨੇ ਲਾਗੇ ਬੰਨੇ ਹੋ ਹੀ ਗਏ ਆ। ਆ
ਮਹੀਨੇ ਦੇ
ਵੀਰ ਹਰਪੀ ਭਾਜੀ ਭਾਵੇਂ
ਵੇਖੋ, ਆ ਮਹੀਨੇ ਲਾਗੇ ਬੰਨੇ ਬੱਚਾ ਹੋ ਗਿਆ ਵਾ, ਬੱਚਾ ਵਾ।
ਲਾਗੇ ਹੋ ਗਿਆ ਸੂਈ। ਮਗਰ ਅੱਛਾ ਕਿ ਅੱਛੀ ਜੀ?
ਬੱਚਾ ਹਰਪੀ ਭਾਜੀ ਇਹਦਾ ਵੀ।
ਠੀਕ ਆ,
ਠੰਡੀ ਤੇਰੀ ਵੀ ਵੇਖੋ ਇਦਾਂ ਹੀ।
ਹਾਂਜੀ,
ਆ ਵੇਖੋ।
ਇਹ ਵੀ ਠੰਡੀ ਸੀਲ ਆ।
ਹਾਂਜੀ, ਵੇਖੋ ਥਣ
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਹਰਪੀ ਭਾਜੀ ਦਸ ਕਿਲੋ ਹੋਊਗਾ, ਨੌ ਕਿਲੋ ਦੀ ਗਰੰਟੀ ਦਵਾਂਗੇ।
ਤੋਰੋ ਫਿਰ ਇਹਨੂੰ ਵੀ।
ਹਾਂਜੀ,
ਆਜੋ ਲੈ ਆਓ,
ਚੱਲ
ਤਿਲਕਣ ਜਾਈ ਤਾਂ ਤਿਲਕਣ।
ਆਜੋ ਲੈ ਆਓ ਜੀ।
ਇੱਥੇ ਭਾਵੇਂ ਫੇਰ ਬਹਿ ਜਾਓ ਵਾਲੋ।
ਠੀਕ ਹੈ।
ਹਾਂਜੀ,
ਇਹਦੇ ਕੋਲ ਵੀ ਦੁੱਧ ਨੌ ਲੀਟਰ ਜਿਹੜਾ ਕਹਿੰਦੇ ਵੀ ਹੈਗਾ, ਨੌ ਦਸ ਲੀਟਰ ਦੇ ਕਰੀਬ।
ਬਸ ਪੁੱਤ ਓਏ,
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ ਇਹਦਾ ਚਾਲੀ ਹਜ਼ਾਰ ਰੁਪਇਆ।
ਕਿੰਨਾ ਕੁ? ਚਾਲੀ ਹਜ਼ਾਰ ਨਹੀਂ ਜਾਇਜ਼।
ਹਾਂਜੀ,
ਪੰਜ ਹੋਰ ਭਾਜੀ, ਪੂਰੇ ਪੈਂਤੀ ਹਜ਼ਾਰ।
ਅੱਛਾ, ਪੈਂਤੀ ਦੀ।
ਹੋਰ ਭਾਜੀ ਛੋਟ ਦੇਣੀ ਆ ਜੱਸ ਨੂੰ ਬੱਤੀ ਬੱਤੀ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਰੁਪਏ ਭਾਜੀ।
ਕਿੰਨੀ? ਬੱਤੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਹੋ ਜੂ,
ਮਾਨਤਾ ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੀ ਆ, ਖੁੱਲਾ ਕਰ ਦਾਂਗੇ ਵੀਰ, ਸੱਤਰ ਦੀਆਂ ਦੋਵੇਂ ਦੇ ਦਾਂਗੇ ਰੁਪਏ ਭਾਜੀ।
ਖੁੱਲਾ ਕਰ ਦੋਗੇ ਮਨ? ਅੱਛਾ, ਦੋਵੇਂ ਸੱਤਰ ਦੀਆਂ, ਪੈਂਤੀ ਪੈਂਤੀ ਦੇ ਹਿਸਾਬ ਨਾਲ ਦੋਵੇਂ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ, ਕੋਈ ਵੀਰ ਭਰਾ ਸੱਤਰ ਦੀਆਂ ਦੇ ਦਾਂਗੇ ਰੁਪਏ ਭਾਜੀ, ਕੋਈ ਗੱਲ। ਹਾਂਜੀ ਹਾਂਜੀ ਭਾਜੀ, ਹਾਂਜੀ ਫੋਨ ਲਾ ਲਿਆ ਵੀ ਭਾਜੀ, ਵੀਰ ਭਰਾ ਨੂੰ ਮੋੜ ਦੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜਿਆ ਵੀ ਭਾਜੀ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ। ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆਪਣੇ ਵੀਰ ਭਰਾ ਹੱਥ ਜੋੜ ਕੇ ਬੇਨਤੀ ਕਰਦੇ ਆਪਾਂ ਭਾਜੀ, ਖੜੋ ਚੋ ਕੇ ਦੋ ਟਾਈਮ ਤਿੰਨ ਟਾਈਮ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ।
ਬਾਕੀ ਉਹੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤੇ ਫਿਰ ਹੀ ਤਸੱਲੀ ਕਰਕੇ ਖੜੋ, ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ।